ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਕੰਮ ਵਪਾਰ ਦਾ ਵਾ ਤੇ ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ। ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਜਰਸੀ ਟੌਪ ਦੀ ਪੰਜਾਬ ਵਾਲੀ ਸੂਈ ਸਵਾਈ, ਮਗਰ ਵੀ ਜਿੰਦੇ ਮਿੱਤਰੋ ਵੱਛੀ ਆ। ਇੱਕ ਮੈਂਹ ਸੂਈ ਸਵਾਈ ਜਿਹੜਾ ਕੁਝ ਕੁ ਟਾਈਮ ਹੀ ਪਹਿਲਾਂ ਸੂਈ ਆ, ਜੇਰ ਜੂਰ ਪਾਤੀ ਆ ਤੇ ਮਗਰ ਬੂਰਾ ਕੱਟਾ ਵਾ। ਇੱਕ ਹੋਰ ਕਾਲੀ ਗਾਂ ਆ ਮਿੱਤਰੋ, ਚੰਗੇ ਦੁੱਧ ਵਾਲੀ ਇਹ ਗਾਂ ਆ, ਹਜੇ ਇਹ ਕੁਝ ਕੁ ਦਿਨਾਂ ਦੀ ਕੱਚੀ ਆ। ਡਿਟੇਲ ਜਾਣਦੇ ਆ, ਕਰਦੇ ਆ ਸ਼ੁਰੂਆਤ ਆਪਾਂ। ਮਿਲਦੇ ਆ ਬਾਈ ਨੂੰ, ਘੋਨੀ ਮੈਂਹ ਤੋਂ ਸ਼ੁਰੂਆਤ ਕਰਾਂਗੇ ਮਿੱਤਰੋ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ ਹੈ।
ਸਿਹਤਾਂ, ਘਰ ਪਰਿਵਾਰ ਵੀਰੇ? ਠੀਕ ਆ ਬਾਈ, ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਹਾਂ, ਮੈਨੂੰ ਰਜਵੰਤ ਸਿੰਘ ਨਾਂ ਹੈ, ਉਹ ਬਿੱਟਾ ਬਿੱਟਾ ਕਹਿੰਦੇ ਆ।
ਬਿੱਟਾ ਬਿੱਟਾ ਕਹਿੰਦੇ, ਵਾਟਰ ਬਾਕਸ ਦੀ ਟੈਂਕੀ ਦੇ ਕੋਲੇ ਘਰ ਆ ਬਾਈ ਦਾ, ਹਨਾ?
ਹਾਂਜੀ,
ਠੀਕ ਆ। ਤੇ ਘਰ ਇਧਰੋਂ ਆ ਗਿਆ ਇਹ ਬੇਗੂ ਵਾਲੇ ਵਾਲੀ ਸੜਕ ਤੇ ਨਾ, ਚੁਰਸਤੇ ਦੇ ਕੋਲੋਂ ਅੰਦਰ ਨੂੰ ਮੁੜ ਕੇ, ਹਨਾ?
ਬੇਗੂ ਵਾਲੀ ਸੜਕ ਤੇ। ਹਾਂਜੀ
ਠੀਕ ਆ। ਅੱਛਾ ਬਿੱਟੇ ਬਾਈ, ਕਿੰਨੇ ਚਿਰ ਤੋਂ ਵਪਾਰ ਦਾ ਕੰਮ ਕਰਦਾ ਵੀਰਾ?
ਬਾਈ, ਤਿੰਨ ਚਾਰ ਸਾਲ ਤੋਂ ਕਰਦੇ।
ਤਿੰਨ ਚਾਰ ਸਾਲ ਤੋਂ ਕੰਮ ਵਪਾਰ ਦਾ ਜ਼ਿਆਦਾ।
ਹਾਂਜੀ,
ਠੀਕ ਆ। ਅੱਜ ਜਾਨਵਰ ਕਿੰਨੇ ਵਿਖਾਵਾਂਗੇ ਆਪਾਂ ਬਾਈ?
ਤਿੰਨ ਵੀਰੇ, ਤਿੰਨ ਜਾਨਵਰ, ਇੱਕ ਮੈਂਹ, ਦੋ ਗਾਈਆਂ।
ਦੋ ਗਾਈਆਂ ਇੱਕ ਮੈਂਹ, ਜਾਨਵਰ ਤਿੰਨੇ ਹੀ ਟੌਪ ਆ, ਹਨਾ?
ਹਾਂ ਵੀਰੇ,
ਅੱਛਾ, ਘੋਨੀ ਮੈਂਹ ਆ ਜਿਹੜੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਆ।
ਹਾਂ,
ਠੀਕ ਆ। ਤੇ ਕਿਹਦੋਂ ਸੂਈ ਆ ਵੀਰੇ ਇਹ ਅੱਜ?
ਇਹ ਅੱਜ ਤੜਕੇ ਸੂਈ ਹੈ ਵੀਰੇ ਛੇ ਵਜੇ, ਜੇਰ ਪੈ ਗਈ ਹੈ।
ਜੇਰ ਜੂਰ ਪਾਤੀ ਹੈ ਬਾਈ ਇਹਨੇ? ਠੀਕ ਆ ਬਾਈ। ਅੱਛਾ, ਧਾਰ ਧੂਰ ਕਿਵੇਂ ਚਵਾਈ ਚੁਈ?
ਬਹੁਤ ਚੰਗੀ।
ਠੀਕ ਆ।
ਹਾਂ,
ਕਿੰਨਾ ਦੁੱਧ ਦੇ ਜੂਗੀ ਬਾਈ ਪੀਕ ਲੈਵਲ?
ਇਹ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਵੀਰੇ।
ਠੀਕ ਆ ਬਾਈ, ਠੀਕ ਆ। ਅੱਛਾ, ਰੇਟ ਬਾਈ ਇਹਦਾ ਕੀ ਰੱਖਾਂਗੇ ਵੀਰੇ?
ਇੱਕ ਦਸ
ਇੱਕ ਦਸ ਮਾਨ ਤਾਨ ਦੇਣ ਲੈਣ ਵਾਲਾ ਕਿੰਨਾ ਕੁ ਕਰ ਦਿਆਂਗੇ, ਨਿਬੇੜ ਦਈਏ ਕੰਮ?
ਮਾਨ ਤਾਨ ਕਰ ਦਾਂਗੇ ਵੀਰੇ, ਕਰ ਦਾਂਗੇ, ਇੱਕ ਪੰਜ ਦੀ ਦੇ ਦਾਂਗੇ,
ਲੱਖ ਦੀ ਝਾਕ ਕਰਦਾ ਹੀ ਵੱਟਿਆ ਜਾਵੇ, ਹਨਾ?
ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ, ਕੱਢੀ ਬਾਹਰ ਨੂੰ ਤੋਰੀ ਵੀਰੇ, ਮਾੜਾ ਜਿਹਾ ਖੋਲੇ ਇਹਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂਈ ਆ, ਥੱਲੋਂ ਥੱਲੋਂ ਪੂਰੀ ਖਬਰਦਾਰ ਆ, ਲੇਵਾ ਭਾਂਡਾ ਬੜਾ, ਤੁਰਦੀ ਤਰਦੀ ਬਾਕਮਾਲ ਦਿਖਾਉਂਦੀ ਆ, ਕਿਉਂਕਿ ਸੀਲ ਵਾਲੀ ਆ ਝੋਟੀ। ਜਿਹੜੇ ਭਰਾ ਨੇ ਘਰੇ ਰੱਖਣੀ ਆ ਨਾ ਬਾਈ, ਉਹਦੇ ਲਈ ਚੀਜ਼ ਰੱਖਣ ਵਾਲੀ ਆ, ਕਿਉਂਕਿ ਦੁੱਧ ਤਾਂ ਇਹਨੇ ਜਿਹੜਾ ਦੇਣਾ, ਦੁੱਧ ਹੁੰਦਾ ਹਮੇਸ਼ਾ ਖੁਰਲੀ ਦੇ ਵਿੱਚ, ਕਿਉਂਕਿ ਜੇ ਤੁਸੀਂ ਪਾਇਆ ਨਾ ਕੁਛ ਬਾਈ ਤੇ ਫਿਰ ਨਹੀਂ ਇਹਨੇ ਦੇਣਾ ਡੱਕਾ ਵੀ। ਸਿੱਧੀ ਗੱਲ ਆ, ਕਈ ਭਰਾ ਬੰਨ ਕੇ ਤੇ ਆਪ ਤਾਸ਼ ਖੇਡਦੇ ਰਹਿੰਦੇ ਆ ਤੇ ਬਾਈ ਗੱਲਾਂ ਕਰਦੇ ਰਹਿੰਦੇ ਆ, ਕਸੂਰ ਉਹ ਮੱਝ ਦੇ ਵਿੱਚ ਕੱਢ ਦਿੰਦੇ ਆ। ਨਹੀਂ, ਇਹ ਬਾਈ ਦੁੱਧ ਹੁੰਦਾ ਹਮੇਸ਼ਾ ਸੇਵਾ ਦਾ ਦੁੱਧ ਹੁੰਦਾ ਖੁਰਲੀ ਦੇ ਵਿੱਚ। ਆਪਾਂ ਜਦੋਂ ਪਾਵਾਂਗੇ, ਮੈਂ ਆਪਦੀ ਨਿਗਾਹ ਦੇ ਵਿੱਚ ਅੱਠ ਅੱਠ ਕਿਲੋ ਵਾਲੀਆਂ ਚੌਦਾਂ ਕਿਲੋ ਤੇ ਜਾਂਦੀਆਂ ਵੇਖੀਆਂ, ਤੇ ਚੌਦਾਂ ਪੰਦਰਾਂ ਕਿਲੋ ਵਾਲੀਆਂ ਮੈਂ ਛੇ ਛੇ ਕਿਲੋ ਤੇ ਚੋਂਦੀਆਂ ਵੇਖੇ ਹੋਏ ਆ ਲੋਕ, ਕਿਉਂਕਿ ਥਣ ਦੀ ਬਣਾਵਟ, ਲੇਵੇ ਦੀ ਬਣਤਰ, ਮੈਂਹ ਦੇ ਜਿਹੜੀ ਕੁਆਲਿਟੀ ਆ ਉਹ ਦੁੱਧ ਵਾਲੀ ਆ ਹਰ ਇੱਕ ਪੱਖ ਤੋਂ। ਮੈਂਹ ਦੁੱਧ ਵਾਲੀ, ਥਣਾਂ ਦਾ ਗੈਪ, ਮਗਰ ਹੈਗਾ ਵਾ ਮਿੱਤਰੋ ਇਹਦੇ ਬੂਰਾ ਕੱਟਾ। ਇਹ ਵੇਖ ਸਕਦੇ ਹੋ ਤੁਸੀਂ, ਸੀਮਨ ਕਿਸੇ ਨੇ ਮੰਨ ਲਓ ਤੁਸੀਂ ਚੰਗਾ ਭਰਾਇਆ ਹੋਊਗਾ, ਪਰ ਕੱਟਾ ਜ਼ਰੂਰ ਬੂਰਾ ਲਾਤਾ।
ਤੇ ਬਾਕੀ ਰੇਟ ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਕੀਤਾ ਵਾ, ਇੱਕ ਪੰਜ ਦੀ ਬਾਈਆਂ ਦਾ ਦੇ ਦਿਆਂਗੇ, ਲੱਖ ਦੀ ਝਾਕ ਆ। ਬਾਕੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਅੱਛਾ ਬਾਈ, ਦੋ ਨੰਬਰ ਤੇ ਜਿਹੜੀ ਗਾਂ ਵਾ ਵੀਰੇ,
ਵੀਰੇ ਦੂਜਾ ਸੂਆ ਆ ਸੂਈ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂ ਵੀਰੇ, ਦਸ ਦਿਨ ਪਏ ਵੀਰੇ,
ਕਿੰਨੇ ਦਿਨ ਪਏ ਬੇਟੇ ਵੀਰੇ ਇਹਦੇ? ਦਸ ਦਿਨ ਪਏ ਆ। ਥੱਲੋਂ ਤਾਂ ਫਿਰ ਪੂਰੀ ਬਣ ਜੂ ਹਨਾ।
ਬਹੁਤ ਬਣਦੀ ਹੈ।
ਦੁੱਧ ਦਾ ਤਾਂ ਕੀ ਰਿਕਾਰਡ ਦੱਸਿਆ ਬਾਈ?
ਇਹਦਾ ਛੱਬੀ ਕਿਲੋ ਦਾ ਰਿਕਾਰਡ ਦੱਸਿਆ ਵੀਰੇ।
ਛੱਬੀ ਕਿਲੋ ਦਾ ਦਿੱਤਾ ਵੀ ਹੋਊਗਾ ਬਾਈ ਹਨਾ।
ਹਾਂ
ਪਲੀ ਪੁਲੀ ਜਾਣ ਵਾਲੀ ਵੈੜ ਆ।
ਹਾਂਜੀ,
ਤੇ ਵੀਰੇ ਸੀਲ ਪਾਸ ਕੀਤੀ ਆ ਤੂੰ ਕਿਵੇਂ ਮੰਨ ਲਓ ਕਿ?
ਬਹੁਤ ਸੀਲ ਸਲੱਗ ਵੈੜ ਆ, ਚੋਣ ਬਹੁਤ ਚੰਗਾ।
ਠੀਕ ਆ, ਚੋਣ ਬਹੁਤ ਚੰਗਾ। ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਰੇਟ ਵੀਰੇ ਨੱਬੇ ਹਜ਼ਾਰ ਰੁਪਈਆ।
ਨੱਬੇ ਹਜ਼ਾਰ ਰੁਪਇਆ ਲਾਡ ਪਿਆਰ।
ਕੋਈ ਨਹੀਂ, ਮਾਨਤਾਨ ਕਰ ਦਾਂਗੇ ਆ ਯਾਰ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਇਹ ਤੀਜਾ ਸੂਆ ਸੂੰਦੀ ਹੈ ਬਾਈ?
ਦੂਜਾ ਸੂਆ ਵੀਰੇ,
ਦੂਜਾ ਦੂਜਾ ਸੂਆ ਇਹਨੇ ਸੂਣਾ ਵਾ ਮਿੱਤਰੋ। ਹਜੇ ਦਸ ਦਿਨ ਇਹਦੇ ਬਾਕੀ ਆ ਤੇ ਦਸਾਂ ਦਿਨਾਂ ਦੇ ਵਿੱਚ ਇਹਦੇ ਤੋਂ ਕਰਮਾਂ ਵਾਲੀ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ, ਇਹ ਤੁਹਾਡੇ ਨਾਲ ਵਾਅਦਾ ਹੋਊਗਾ। ਗਾਂ ਦੁੱਧ ਵਾਲੀ ਆ, ਪੱਖ ਬਹੁਤ ਚੰਗਾ, ਤਗੜੀ ਆ, ਥੱਲਿਓ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਕਿਉਂਕਿ ਜਿਹੜੀ ਮਜ਼ਬੂਤੀ ਆ ਨਾ ਜਿਹੜੀ ਗਾਂ ਦੇ ਵਿੱਚ, ਗਾਂ ਨੇ ਦੁੱਧ ਉਸ ਤੋਂ ਦੇਣਾ, ਕਿਉਂਕਿ ਹਮੇਸ਼ਾ ਗਾਂ ਮਜ਼ਬੂਤੀ ਵਾਲੀ ਖਰੀਦੋ, ਬੇਸ਼ੱਕ ਦਸ ਹਜ਼ਾਰ ਵੱਧ ਲੈ ਲਓ, ਕਿਉਂਕਿ ਜਿਹੜੀ ਕਮਜ਼ੋਰ ਗਾਂ ਦਾ ਪਤਾ ਕੋਈ ਨਹੀਂ ਉਹਨੇ ਕਦੋਂ ਢੇਰੀ ਢਾਹ ਜਾਣੀ ਆ। ਬਾਕੀ ਵੈਸੇ ਤਾਂ ਵਾਹਿਗੁਰੂ ਤੇ ਹੁੰਦਾ, ਬਾਹਰਲਾ ਵੱਡਾ ਤਾਂ ਰੱਬ ਹੁੰਦਾ, ਪਰਮਾਤਮਾ ਹੁੰਦਾ, ਉਹਨੇ ਜੇ ਚੀਜ਼ ਤੇ ਨਿਗਾਹ ਰੱਖਣੀ ਹੁੰਦੀ ਆ, ਪਰ ਫਿਰ ਵੀ ਸੋਚ ਆਪਣੀ ਆ ਜਿਹੜੀ ਉਹ ਪਸ਼ੂ ਖਰੀਦਣ ਲੱਗਿਆ ਇੱਕ ਜਾਨਦਾਰ ਹੋਣੀ ਚਾਹੀਦੀ ਆ। ਦੇਖ ਸਕਦੇ ਆ ਥਣ ਦਾ ਸਾਈਜ਼। ਲੈ ਪੁੱਤ ਦੀ ਝੋਲੀ ਪਿੱਛੋਂ ਵੀ ਵਿਖਾ ਦੀ ਜ਼ਰੂਰ ਵੀ ਕਿੰਨਾ ਕੁ ਟਾਈਮ ਕੱਢ ਜੂਗੀ ਇਹ ਮਿੱਤਰੋ। ਦੇਖ ਸਕਦੇ ਆ ਤੁਸੀਂ, ਇਹਨੇ ਥੱਲੋਂ ਚੰਗੀ ਨਿਖਰ ਜਾਣਾ, ਕਰਮਾਂ ਵਾਲੀ ਨੇ ਬਣ ਬਣਾ ਕੇ ਸੋਹਣੀ ਇਹਨੇ ਤਿਆਰ ਹੋਣਾ ਵਾ। ਇਹਦਾ ਰੇਟ ਨੱਬੇ ਹਜ਼ਾਰ ਮਾਨਤਾਨ ਕਰਦਾ ਕਿ ਵੀਰੇ?
ਕੋਈ ਗੱਲ ਨਹੀਂ ਵੀਰੇ, ਮਾਨਤਾਨ ਕਰ ਦਾਂਗੇ।
ਠੀਕ ਹੈ। ਅੱਛਾ, ਜਰਸੀ ਬਾਰੇ ਦੱਸੀ ਵੀਰੇ ਮੈਨੂੰ।
ਜਰਸੀ ਵੈੜ ਰਾਤ ਸੂਈ ਆ ਵੀਰੇ, ਜੇਰੇ ਨੇ ਪਾਤੀ ਆ।
ਜੇਰ ਪਾਤੀ ਹੈ ਵੀਰੇ ਇਹਨੇ? ਠੀਕ ਆ ਵੀਰੇ। ਅੱਛਾ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਆ।
ਹਾਂ ਵੀਰੇ,
ਤੇ ਕਿੰਨੇ ਮੰਨ ਲਾ ਵੀਰੇ ਤੇਰੇ ਹਿਸਾਬ ਦੇ ਨਾਲ ਇਹਨੇ ਦੁੱਧ ਦਿੱਤਾ ਹੋਇਆ ਪਹਿਲੇ?
ਇਹ ਬਾਈ ਵੀਹ ਲੀਟਰ ਦੁੱਧ ਦੇ ਦਿੰਦੀ।
ਵੀਹ ਲੀਟਰ ਦੁੱਧ ਇਹ ਦੇ ਦਿੰਦੀ ਆ।
ਹਾਂ,
ਠੀਕ ਆ ਬਾਈ। ਤੇ ਚਵਾਈ ਚਵਾਈ ਕਿਵੇਂ ਲੱਗੀ?
ਚਵਾਈ ਬਹੁਤ ਚੰਗੀ, ਓਕੇ ਜਮਾ।
ਓਕੇ ਦੀ ਰਿਪੋਰਟ ਜਾਵਾਂ। ਠੀਕ ਆ। ਇਹਦਾ ਰੇਟ ਬਾਈ ਫਿਰ
ਇਹਦਾ ਰੇਟ ਹੈ ਅੱਸੀ ਹਜ਼ਾਰ ਰੁਪਈਆ ਵੀਰੇ,
ਅੱਸੀ ਹਜ਼ਾਰ ਰੁਪਇਆ ਮਾਨਤਾਨ ਵਿੱਚੋਂ ਬਾਈ।
ਮਾਨਤਾਨ ਕਰਦੇ ਕੋਈ ਗੱਲ ਨਹੀਂ,
ਠੀਕ ਹੈ। ਜੇ ਕੋਈ ਜੋੜਾ ਖਰੀਦਣ ਵਾਲਾ, ਕਈ ਵਾਰੀ ਫਾਰਮ ਵਾਲੇ ਨੇ ਲੈਣੀ ਹੁੰਦੀ ਹੈ ਗਾਂ, ਜੋੜਾ ਖਰੀਦ ਲੂਗਾ ਤੇ ਫਿਰ ਫਿਰ ਠੀਕ ਆ।
ਫਿਰ ਵੀ ਮਾਨਤਾਨ ਫੁੱਲ ਕਰਾਂਗੇ।
ਅੱਛਾ, ਇਹ ਸੂਆ ਦੂਜਾ ਸੂਈ ਹੈ ਹੁਣ, ਤੇ ਵੱਛੀ ਕਿਹੜੇ ਸੀਮਨ ਦੀ ਦਿੱਤੀ ਪਤਾ ਕੁਛ ਕੇ?
ਦੂਜਾ ਸੂਈ ਹੈ ਵੀਰੇ। ਮੱਛੀ ਵੀਰੇ ਆਪਾਂ ਪੁੱਛਿਆ ਨਹੀਂਗਾ।
ਪੁੱਛ ਕੇ ਦੱਸ ਦੋਗੇ ਵੀਰੇ?
ਹਾਂ ਹਾਂ, ਪੁੱਛ ਕੇ ਦੱਸ।
ਠੀਕ ਆ ਬਾਈ। ਤੇ ਠੰਡੀ ਹੈ ਚੋਣ ਚਣ ਨੂੰ? ਹੁਣ ਤਾਂ ਤੜਕੇ ਬੋਲਾ ਬੂਲਾ ਤੂੰ ਕੱਢਿਆ ਹੋਣਾ ਤੇ ਥੱਲੋਂ ਹਨਾ।
ਚੋਣ ਨੂੰ ਬਹੁਤ ਠੰਡੀ ਆ। ਹਾਂ, ਤਿੰਨ ਕਿਲੋ ਕੱਢਿਆ ਚਾਰ, ਉਹ ਬੱਚੇ ਨੂੰ ਚੰਗਾਦਾ, ਚਵਾਈ ਓਕੇ ਆ।
ਠੀਕ ਆ ਵੀਰੇ, ਠੀਕ। ਚਵਾਈ ਚ ਵੀ ਠੀਕ ਹੈ, ਚਵਾਈ ਠੀਕ ਆ। ਇਹਦਾ ਰੇਟ ਫਿਰ ਅੱਸੀ ਹਜ਼ਾਰ। ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਮਿੱਤਰੋ, ਜਿਹਨੇ ਪੰਜਾਬ ਵਾਲੀ ਜਰਸੀ ਲੈਣੀ, ਇੱਕ ਨਹੀਂ ਆਉਣੀ, ਜਰਸੀਆਂ ਦੋ ਆਉਣੀਆਂ, ਕਿਉਂਕਿ ਮਗਰ ਜਿਹੜੀ ਵੱਛੀ ਆ ਨਾ ਮਿੱਤਰੋ, ਵੱਛੀ ਜਰਸੀ ਨਸਲ ਆ ਜਿਹੜੀ, ਜਰਸੀ ਨਸਲ ਦੇ ਵਿੱਚ ਜੇ ਤੁਸੀਂ ਛੇ ਮਹੀਨੇ ਬੱਚੇ ਨੂੰ ਟਿਕਾ ਕੇ ਸਾਂਭ ਲਓ ਨਾ ਬਾਈ, ਤੇ ਛੇ ਮਹੀਨਿਆਂ ਦੇ ਵਿੱਚ ਜਿਹੜਾ ਮਿੱਤਰੋ ਬੱਚਾ ਵਾ ਉਹ ਜਰਸੀ ਆ ਜਿਹੜੀ ਅੱਠਾਂ ਨੌਂ ਮਹੀਨਿਆਂ ਦੇ ਵਿੱਚ ਸੀਮਨ ਵੱਛੀ ਲੈ ਲੈਂਦੀ ਆ, ਜੇ ਟਿਕਾ ਕੇ ਸਾਂਭੀ ਹੋਵੇ ਟਿਕਾਣੇ ਦੀ। ਤੇ ਇਹ ਕਰਮ ਵਾਲੀ ਨੇ ਮਿੱਤਰੋ ਬਣ ਜਾਣਾ। ਤੁਸੀਂ ਇਹਨੂੰ ਦੁੱਧ ਪਾਣੀ ਜਿਹੜਾ ਦਾਣਾ ਫੀਡ ਲੈਵਲ ਹੁੰਦਾ ਇਹਦਾ, ਕੰਟੀਨਿਊ ਫੀਡ ਆ ਜਿਹੜੀ ਉਹ ਤੁਸੀਂ ਇਹਦੀ ਚਾਲੂ ਰੱਖਿਆ ਜੇ, ਤੇ ਇਹਨੇ ਟੌਰ ਨਾਲ ਸੋਹਣੀ ਤਿਆਰ ਹੋ ਜਾਣਾ।
ਅੱਸੀ ਹਜ਼ਾਰ ਰੁਪਿਆ ਜਰਸੀ ਦੀ ਡਿਮਾਂਡ ਆ, ਕਾਲੀ ਡੱਬੀ ਵੈੜ ਦੀ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ, ਘੋਨੀ ਮਹਿੰ ਦੀ ਇੱਕ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ। ਕੁੱਲ ਮਿਲਾ ਕੇ ਗੱਲ ਕਰੀਏ ਨਾ ਤਾਂ ਤੁਹਾਡੇ ਘਰੇ ਪਸ਼ੂ ਆ ਜਿਹੜੇ ਤਿੰਨ ਲੱਖ ਦੇ ਪੇਟਿਆਂ 'ਚ ਆ ਜਾਣਗੇ ਮਿੱਤਰੋ। ਤੇ ਜੇ ਕੋਈ ਵੱਡਾ ਵੀਰ ਦੁੱਧ ਵਾਲਾ ਕੰਮ ਕਰਨਾ ਚਾਹੁੰਦਾ ਤਾਂ ਬਾਈ ਦੁੱਧ ਵਾਲੇ ਤਿੰਨੇ ਪਸ਼ੂ ਦੁੱਧ ਵਾਲੇ ਵੀ ਆ, ਮਜ਼ਬੂਤੀ ਵਾਲੇ ਵੀ ਆ, ਅੰਗਾ ਪੈਰਾਂ ਤੋਂ ਵੀ ਸਾਫ ਸੁਥਰੇ ਆ। ਅੱਛਾ ਬਿੱਟੇ ਬਾਈ, ਨੰਬਰ ਦਈ ਕਰਾਂ ਦੀ ਵੀਰੇ।
ਨੱਬੇ ਚਾਰ ਸੌ ਪੰਦਰਾਂ ਇਕਿਆਸੀ ਇਕਿਆਸੀ ਨੌ।
ਨੱਬੇ ਚਾਰ ਸੌ ਪੰਦਰਾਂ ਇਕਿਆਸੀ ਇਕਿਆਸੀ ਨੌ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਨੱਬੇ ਚਾਰ ਸੌ ਪੰਦਰਾਂ ਇਕਿਆਸੀ ਇਕਿਆਸੀ ਨੌ।
ਹੂੰ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ, ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ, ਧੰਨਵਾਦ।